ਪੂਰਾ ਫੋਕਸ ਹੋਣਾ ਚਾਹੀਦਾ ਪਹਿਲਾਂ ਤਾਂ, ਇਹ ਨਹੀਂ ਕਿ ਸਿਰਫ ਪੜ੍ਹਦੇ ਰਹੀਏ, ਨਾਲ ਨਾਲ ਥੋੜ੍ਹਾ ਆਪਣਾ ਰੂਟੀਨ ਸੈੱਟ ਕਰਨਾ ਚਾਹੀਦਾ। ਸਿਰਫ ਪੜ੍ਹਾਈ ਨਾਲ ਨਹੀਂ ਹੋਏਗਾ, ਫੋਕਸ ਰਹਿਣਾ ਬਹੁਤ ਜ਼ਰੂਰੀ ਹੈ ਅਤੇ ਹੈਲਥ 'ਤੇ ਵੀ ਬਹੁਤ ਫੋਕਸ ਕਰਨਾ ਚਾਹੀਦਾ, ਇਕੱਲਾ ਸਟੱਡੀਜ਼ ਨਹੀਂ।
ਬਾਕੀ ਬੋਰਡ ਦੇ ਅੰਦਰ ਇੱਦਾਂ ਹੁੰਦਾ ਵਾ ਕਿ ਇੰਪੋਰਟੈਂਟ ਕੰਮ ਪਹਿਲਾਂ ਜਿਹੜਾ ਟੀਚਰ ਦੱਸਦੇ ਆ, ਉਹਨੂੰ ਚੰਗੀ ਤਰ੍ਹਾਂ ਕਰੋ ਅਤੇ ਹਰ ਰੋਜ਼ ਪੜ੍ਹੋ ਥੋੜ੍ਹਾ ਥੋੜ੍ਹਾ, ਚਾਹੇ ਫਿਫਟੀਨ ਮਿੰਟਸ, ਥਰਟੀ ਮਿੰਟਸ, ਅਤੇ ਪੇਪਰਸ ਦੇ ਅੰਦਰ, ਐਗਜ਼ਾਮਸ ਦੇ ਅੰਦਰ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਦੀ ਕੋਸ਼ਿਸ਼ ਕਰੋ।
ਸਰ, ਮਿਹਨਤ ਦਾ ਤਾਂ ਇਹ ਆ ਵੀ ਅਲਾਰਮ ਜਿਹੜੇ ਟਾਈਮ ਤੇ ਇਹਨੇ ਕਹਿ ਤਾ, ਉਸ ਟਾਈਮ ਤੇ ਠਾ ਲੈਣਾ ਠਾ ਲੈਣਾ, ਇੱਕ ਨਾ ਇੱਕ ਮਿੰਟ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ।
ਅੱਛਾ, ਠਾਲਣਾ। ਹੂੰ
ਰਾਤਾਂ ਨੂੰ ਵੀ ਉੱਠਦਾ ਸੀ ਦੋ, ਇੱਕ, ਡੇਢ, ਤਿੰਨ, ਜਿੰਨੇ ਵਜੇ ਵੀ ਕਿਹਾ ਉਸ ਟਾਈਮ ਤੇ ਮੈਨੂੰ ਉਠਾਲਦੀ ਹੁੰਦੀ ਸੀ।
ਹੂੰ ਹੂੰ
ਉਹ ਇੱਕ ਡਰ ਤਾਂ ਹੁੰਦਾ ਸਾਰਿਆਂ ਵਿੱਚ ਕਿ ਔਖਾ ਆਏਗਾ ਪੇਪਰ, ਕਿੱਦਾਂ ਦਾ ਰਹੇਗਾ, ਪਰ ਸਕੂਲ ਵਾਲਿਆਂ ਨੇ ਵਧੀਆ ਪੜ੍ਹਾਇਆ, ਘਰਦਿਆਂ ਦੇ ਕਾਰਨ ਹੋ ਗਿਆ ਸਰ।
ਹੂੰ ਹੂੰ
बहुत अच्छी, बहुत खुशी है कि मेहनत रंग लाई, बच्चा सारी मेहनत करे और फर्स्ट ऐसे ही पोजीशन पे आए तो खुशी तो होती ही है।
ਹੂੰ
ਬਸ ਸਭ ਪੇਰੈਂਟਸ ਦੇ ਕਰਕੇ ਹੈ, ਸਕੂਲ ਨੇ ਬਹੁਤ ਹੈਲਪ ਕੀਤੀ ਸਾਡੀ, ਬਸ ਉਹਨਾਂ ਕਾਰਨ ਹੀ ਹੋ ਪਾਇਆ।
ਹੂੰ ਹੂੰ
ਬਹੁਤ ਖੁਸ਼ੀ ਹੋਈ ਜੀ, ਜਿੱਦਾਂ ਇਹ ਬੱਚੇ ਨੇ ਮਿਹਨਤ ਕੀਤੀ, ਉਹਦੀ ਰੰਗ ਲਾਈ ਹੈ। ਬਸ ਇਸ ਗੱਲ ਦੀ ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ।
ਹੂੰ ਅੱਛਾ, ਕਦੇ ਮਾਪੇ
ਹਾਂਜੀ, ਨਹੀਂ, ਇੱਦਾਂ ਨਹੀਂ ਹੈਗਾ ਕਿ ਤੁਸੀਂ ਰਾਤ ਰਾਤ ਨੂੰ ਜਾਗ ਕੇ ਪੜ੍ਹਨਾ ਵਾ। ਤੁਹਾਨੂੰ ਜਿਹੜਾ ਵੀ ਟਾਈਮ ਸਹੀ ਲੱਗਦਾ ਵਾ, ਉੱਤੇ ਹੀ ਪੜ੍ਹੋ।
ਹੂੰ
ਅਤੇ ਬਾਕੀ ਅਗਰ ਹੁਣ ਤੁਸੀਂ ਪੜ੍ਹ ਹੀ ਸਿਰਫ ਐਗਜ਼ਾਮਸ ਰਹੇ ਹੋ, ਫਿਰ ਤਾਂ ਰਾਤ ਨੂੰ ਜਾਗਣਾ ਹੀ ਪਊਗਾ। ਅਗਰ ਨਾਲ ਨਾਲ ਪੜ੍ਹ ਰਹੇ ਹੋ ਤਾਂ ਇੰਨੀ ਲੋੜ ਵੀ ਨਹੀਂ ਪੈਂਦੀ, ਥੋੜ੍ਹਾ ਥੋੜ੍ਹਾ ਹੀ ਪੜ੍ਹਨਾ ਪੈਂਦਾ।
ਫੋਕਸ। ਸਿੱਖਿਆ ਬੋਰਡ ਦੇ ਅੱਜ ਨਤੀਜੇ ਆਏ ਨੇ ਤੇ ਨਤੀਜਿਆਂ ਦੇ ਵਿੱਚ ਇਸ ਇਸ ਨੌਜਵਾਨ ਨੇ ਅ, ਬੜੀ ਵੱਡੀ ਕਾਬਲੀਅਤ ਹਾਸਲ ਕੀਤੀ ਹੈ। ਰਿਜ਼ਲਟ ਵਿੱਚ ਸੈਕਿੰਡ ਨੰਬਰ ਤੇ ਆਇਆ ਵਾ, ਡਿਸਟ੍ਰਿਕਟ ਦੇ ਵਿੱਚ ਸੈਕਿੰਡ ਨੰਬਰ ਤੇ ਆਇਆ ਤੇ ਪੰਜਾਬ ਦੇ ਵਿੱਚ ਅੱਠਵੇਂ ਨੰਬਰ ਤੇ ਆਇਆ ਵਾ। ਇਸ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਇਹਦਾ ਤੇ ਕਿ- ਕਿਹੜੀ ਕ- ਅ, ਕਕਸ਼ਾ ਵਿੱਚ ਪੜ੍ਹਦਾ? ਕੀ ਨਾਮ ਹੈ ਤੁਹਾਡਾ?
ਦਿਵਜੋਤ ਸਿੰਘ।
ਅ, ਦਿਵਜੋਤ ਜੀ, ਅ, ਕਿੰਨੇ ਕੁ ਪਰਸੈਂਟੇਜ ਆਏ ਆ ਤੇ ਅੱਜ ਸਿੱਖਿਆ ਬੋਰਡ ਦਾ ਅ, ਇਮਤਿਹਾਨ ਆਇਆ ਵਾ, ਕੀ ਕਹਿਣਾ ਚਾਹੋਗੇ ਅੱਜ?
ਮੈਂ ਮੈਡੀਕਲ ਸਟਰੀਮ ਤੋਂ ਹਾਂ ਅਤੇ ਮੇਰੇ ਨਾਈਨਟੀ ਏਟ ਪੁਆਇੰਟ ਫੋਰ ਪਰਸੈਂਟ ਆਏ ਆ ਅਤੇ ਸਟੇਟ ਵਿੱਚ ਏਟਥ ਪੋਜੀਸ਼ਨ ਆਈ ਆ।
ਹੂੰ ਹੂੰ ਅੱਛਾ, ਮੈਡੀਕਲ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਜੀ, ਕਾਫੀ ਅ, ਸ- ਸ- ਅ, ਸਵਾਲ ਜਵਾਬ ਉਲਝੇ ਹੁੰਦੇ ਨੇ, ਤੇ ਕਿਸ ਤਰ੍ਹਾਂ ਤੁਸੀਂ ਇਹ ਹਾਸਲ ਕੀਤੇ ਪਰ?
ਹਾਂਜੀ। ਮੈਂ ਨਾਲ ਨਾਲ ਇੱਕ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਿਹਾ ਸੀ, ਤਾਂ ਮੇਰੀ ਬੋਰਡ ਦੀ ਤਿਆਰੀ ਉਹਦੇ ਨਾਲ ਨਾਲ ਹੀ ਰਹੀ ਆ।
ਹੂੰ
ਬਾਕੀ ਬੋਰਡ ਦੇ ਅੰਦਰ ਇੱਦਾਂ ਹੁੰਦਾ ਵਾ ਕਿ ਇੰਪੋਰਟੈਂਟ ਕੰਮ ਪਹਿਲਾਂ ਜਿਹੜਾ ਟੀਚਰ ਦੱਸਦੇ ਆ, ਉਹਨੂੰ ਚੰਗੀ ਤਰ੍ਹਾਂ ਕਰੋ ਅਤੇ ਹਰ ਰੋਜ਼ ਪੜ੍ਹੋ ਥੋੜ੍ਹਾ ਥੋੜ੍ਹਾ, ਚਾਹੇ ਫਿਫਟੀਨ ਮਿੰਟਸ, ਥਰਟੀ ਮਿੰਟਸ, ਅਤੇ ਪੇਪਰਸ ਦੇ ਅੰਦਰ, ਐਗਜ਼ਾਮਸ ਦੇ ਅੰਦਰ ਜ਼ਿਆਦਾ ਤੋਂ ਜ਼ਿਆਦਾ ਪੜ੍ਹਨ ਦੀ ਕੋਸ਼ਿਸ਼ ਕਰੋ।
ਹੂੰ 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 ਕਿੰਨੇ ਪਰਸੈਂਟੇਜ ਤੁਸੀਂ ਹਾਸਲ ਕੀਤੇ?
ਮੇਰੇ ਨਾਈਨਟੀ ਏਟ ਪੁਆਇੰਟ ਫੋਰ ਪਰਸੈਂਟ।
ਅਠਾਨਵੇਂ ਪੁਆਇੰਟ ਚਾਰ। ਕਿੰਨੇ ਕੁ ਮੁਸ਼ੱਕਤ ਕਰਨੀ ਪਈ, ਰਾਤਾਂ ਨੂੰ ਜਾਗਣਾ ਪਿਆ, ਕਿਉਂਕਿ ਰਾਤ ਨੂੰ ਕਾਫੀ ਸਟੂਡੈਂਟ ਜਾਗਦੇ ਨੇ ਕਿ ਹਰ ਇੱਕ ਦਾ ਮੁਕਾਮ ਹੁੰਦਾ ਕਿ ਮੈਂ ਅੱਗੇ ਵਧਾਂ, ਅੱਗੇ ਫਸਟ ਆਵਾਂ।
ਹਾਂਜੀ, ਨਹੀਂ, ਇੱਦਾਂ ਨਹੀਂ ਹੈਗਾ ਕਿ ਤੁਸੀਂ ਰਾਤ ਰਾਤ ਨੂੰ ਜਾਗ ਕੇ ਪੜ੍ਹਨਾ ਵਾ। ਤੁਹਾਨੂੰ ਜਿਹੜਾ ਵੀ ਟਾਈਮ ਸਹੀ ਲੱਗਦਾ ਵਾ, ਉੱਤੇ ਹੀ ਪੜ੍ਹੋ।
ਹੂੰ ਹੂੰ
ਅਤੇ ਬਾਕੀ ਅਗਰ ਹੁਣ ਤੁਸੀਂ ਪੜ੍ਹ ਹੀ ਸਿਰਫ ਐਗਜ਼ਾਮਸ ਰਹੇ ਹੋ, ਫਿਰ ਤਾਂ ਰਾਤ ਨੂੰ ਜਾਗਣਾ ਹੀ ਪਊਗਾ।
ਹੂੰ
ਅਗਰ ਨਾਲ ਨਾਲ ਪੜ੍ਹ ਰਹੇ ਹੋ ਤਾਂ ਇੰਨੀ ਲੋੜ ਵੀ ਨਹੀਂ ਪੈਂਦੀ, ਥੋੜ੍ਹਾ ਥੋੜ੍ਹਾ ਹੀ ਪੜ੍ਹਨਾ ਪੈਂਦਾ।
ਅੱਛਾ, ਫੋਕਸ ਕਿੱਦਾਂ ਰਹਿ ਰਿਹਾ ਤੁਹਾਡਾ ਕਲਾਸ ਦੇ ਵਿੱਚ ਜਾਂ ਜਾਂ ਟੀਚਰਾਂ ਦੇ ਨਾਲ ਕਿੱਦਾਂ ਰਿਹਾ ਬੌਂਡਿੰਗ?
ਹਾਂਜੀ, ਮੇਰੇ ਸਕੂਲ ਟੀਚਰ ਸਾਰੇ ਬਹੁਤ ਵਧੀਆ ਨੇ, ਉਹਨਾਂ ਨੇ ਵੀ ਨਾਲ ਬਹੁਤ ਹਾਰਡ ਵਰਕ ਕੀਤਾ ਵਾ।
ਹੂੰ
ਹਾਂਜੀ, ਸੋ ਕਲਾਸ 'ਚ ਬਹੁਤ ਵਧੀਆ ਸੀ।
ਅੱਛਾ, ਕਿਸ ਤਰ੍ਹਾਂ ਦੀ ਟੀਚਿੰਗ ਰਹੀ ਹੋਏਗੀ ਬੱਚੇ ਬੱਚਿਆਂ ਨੂੰ ਸਮਝਾਉਣ ਦੇ ਵਿੱਚ, ਕਿਸ ਤਰ੍ਹਾਂ ਅ, ਗੱਲਬਾਤ ਕਰਨ ਦੇ ਦ- ਅ, ਲਹਿਜਾ ਰਿਹਾ ਹੈ?
ਹਾਂ, ਟੀਚਰਸ ਦਾ ਟੀਚਰਸ ਤਾਂ ਸਾਰੇ ਇੱਥੇ ਵਧੀਆ ਨੇ, ਮਤਲਬ ਉਹ ਡਾਊਟਸ ਵੀ ਜਿੰਨੇ ਮਰਜ਼ੀ ਉਹਨਾਂ ਤੋਂ ਪੁੱਛ ਲਓ ਅਤੇ ਬਾਕੀ ਉਹਨਾਂ ਨੂੰ ਮਤਲਬ ਇੰਪੋਰਟੈਂਟ ਚੀਜ਼ਾਂ ਸਾਰਾ ਕੁਛ ਉਹ ਦੱਸ ਦਿੰਦੇ ਆ।
ਹੂੰ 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 ਮਦਰ ਮੁਦਰ ਆਏ, ਕੋਈ ਮਾਪੇ ਆਏ ਤੁਹਾਡੇ?
ਹਾਂਜੀ, ਮੇਰੇ ਮੰਮਾ ਪਾਪਾ ਆਏ ਆ।
ਅ, ਕਿੱਥੇ ਨੇ? ਅ, ਚਲੋ, ਮਦਰ ਦਾ ਕੀ ਨਾਮ ਹੈ ਮੈਮ ਤੁਹਾਡਾ?
ਜਸਵੰਤ ਕੌਰ।
ਕਿੱਥੇ ਰਹਿਣ ਵਾਲੇ ਹੋ?
ਅਸੀਂ ਢੋਲੇਵਾਲ 'ਚ।
ਅ, ਬੱਚਾ ਅੱਜ ਏਡੇ ਵੱਡੇ ਮੁਕਾਮ ਤੇ ਪਹੁੰਚਿਆ ਹੋਇਆ, ਨੋਨ ਮੈਡੀਕਲ ਪਾਸ ਕੀਤੀ ਹੈ।
ਹਾਂਜੀ ਹਾਂਜੀ, ਮੈਡੀਕਲ, ਹਾਂਜੀ ਹਾਂਜੀ ਹਾਂਜੀ।
ਅੱਗੇ ਕੀ ਮੈਡੀਕਲ ਦੇ ਵਿੱਚ ਪਾਸ ਗਏ। ਅ, ਕੀ ਕੀ ਇਹ ਘਰੇ ਆਂਦਾ ਸੀ ਜਦੋਂ ਕੋਈ ਪਰੇਸ਼ਾਨੀ ਹੋਏ, ਕੋਈ ਟੈਨਸ਼ਨ ਵਗੈਰਾ ਤਾਂ ਨਹੀਂ ਹੁੰਦੀ ਸੀ?
ਨਹੀਂ ਨਹੀਂ, ਮੈਂ ਸਰ ਇਹ ਬਿਨਾਂ ਟੈਨਸ਼ਨ ਫਰੀ ਹੋ ਕੇ ਪੜ੍ਹਦਾ, ਇੰਜੋਏ ਕਰਦੇ ਇੱਕ ਤਰ੍ਹਾਂ ਨਾਲ ਸਟੱਡੀ ਨੂੰ ਇਹ।
ਹੂੰ ਅੱਛਾ, ਇੰਜੋਏ ਕਰਦੇ ਸਟੱਡੀ ਨੂੰ।
ਹਾਂਜੀ ਹਾਂਜੀ।
ਤੇ ਕਿੱਦਾਂ ਨੂੰ ਮਹਿਸੂਸ ਹੋ ਰਿਹਾ ਹੁਣ ਬੱਚਾ ਇੱਥੇ ਸੈਕਿੰਡ ਡਿਸਟ੍ਰਿਕਟ ਦੇ ਵਿੱਚ ਸੈਕਿੰਡ ਆਇਆ ਤੇ ਪੰਜਾਬ ਦੇ ਵਿੱਚ ਅੱਠਵੇਂ ਪੋਜੀਸ਼ਨ ਤੇ ਆਇਆ?
ਹਾਂ ਹਾਂਜੀ, ਬਹੁਤ ਪ੍ਰਾਊਡ ਫੀਲ ਹੋ ਰਿਹਾ ਸਰ, ਬਹੁਤ ਜ਼ਿਆਦਾ।
ਹੂੰ
ਡਿਜ਼ਰਵ ਕਰਦਾ ਸੀ ਸਰ, ਮਿਹਨਤ ਬਹੁਤ ਕੀਤੀ ਇਹਨੇ।
ਮਿਹਨਤ ਬਹੁਤ ਕੀਤੀ।
ਹਾਂਜੀ ਹਾਂਜੀ ਸਰ।
ਅੱਛਾ, ਮਿਹਨਤ ਦੇ ਵਿੱਚ ਤੁਸੀਂ ਦੱਸ ਸਕਦੇ ਹੋ, ਕਿਉਂਕਿ ਸਾਨੂੰ ਨਹੀਂ ਪਤਾ ਨਾ ਅ, ਇੰਨਾ ਬੱਚੇ ਨੂੰ ਪਤਾ ਹੁੰਦਾ ਕਿ ਮੈਂ ਮਿਹਨਤ ਕਿੱਦਾਂ ਕੀਤੀ ਹੈ। ਤੁਸੀਂ ਦੱਸ ਸਕਦੇ ਹੋ, ਕਿਉਂਕਿ ਇੱਕ ਮਾਂ ਨੂੰ ਹੀ ਪੁੱਤ- ਪੋਤਰਾ ਪਤਾ ਹੁੰਦਾ ਕਿ ਕਿੱਦਾਂ ਮਿਹਨਤ ਕੀਤੀ ਹੈ।
ਹਾਂਜੀ ਸਰ, ਮਿਹਨਤ ਦਾ ਤਾਂ ਇਹ ਆ ਵੀ ਅਲਾਰਮ ਜਿਹੜੇ ਟਾਈਮ 'ਤੇ ਇਹਨੇ ਕਹਿ ਤਾ ਉਸ ਟਾਈਮ 'ਤੇ ਠਾ ਲੈਣਾ ਠਾ ਲੈਣਾ, ਇੱਕ ਨਾ ਇੱਕ ਮਿੰਟ ਇੱਧਰ ਉੱਧਰ ਨਹੀਂ ਹੋਣਾ ਚਾਹੀਦਾ।
ਅੱਛਾ, ਠਾਲਣਾ। ਹੂੰ
ਰਾਤਾਂ ਨੂੰ ਵੀ ਉੱਠਦਾ ਸੀ ਦੋ, ਇੱਕ, ਡੇਢ, ਤਿੰਨ, ਜਿੰਨੇ ਵਜੇ ਵੀ ਕਿਹਾ ਉਸ ਟਾਈਮ 'ਤੇ ਮੈਂ ਇਹਨੂੰ ਉਠਾਲਦੀ ਹੁੰਦੀ ਸੀ।
ਹੂੰ ਹੂੰ ਅੱਛਾ, ਸਟ੍ਰੈਸ ਤਾਂ ਨਹੀਂ ਰਹਿੰਦਾ ਕਿਤੇ?
ਹਾਂਜੀ। ਬਿਲਕੁਲ ਨਹੀਂ, ਬਿਲਕੁਲ ਨਹੀਂ ਸਰ।
ਫੋਕਸ ਕਿਤੇ ਇੱਧਰ ਉੱਧਰ ਹੁੰਦਾ ਹੋਵੇ?
ਨਾ ਨਾ ਸਰ, ਬਿਲਕੁਲ ਹੀ ਨਹੀਂ। ਉਹੀ ਕਹਿਣਾ, ਇੰਜੋਏ ਕਰਦੇ ਇੱਕ ਤਰ੍ਹਾਂ ਨਾਲ।
ਅੱਛਾ, ਖੇਡ ਅੱਛਾ, ਇੰਜੋਏ। ਅੱਛਾ, ਖੇਡਦਾ ਵਗੈਰਾ ਸੀਗਾ ਕਿਤੇ?
ਹਾਂਜੀ ਹਾਂਜੀ, ਖੇਡਦਾ ਵੀ ਹੈ। ਹਾਂਜੀ ਹਾਂਜੀ ਹਾਂਜੀ, ਖੇਡਦਾ ਵੀ ਹੈ।
ਪੂਰਾ ਖੇਡਦਾ ਹੈ। ਤੇ ਅੱਜ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ?
ਬਹੁਤ ਬਹੁਤ ਸਰ, ਬਹੁਤ ਜ਼ਿਆਦਾ।
ਬਹੁਤ ਖੁਸ਼ੀ ਹੈ, ਠੀਕ ਹੈ।
ਹਾਂਜੀ, ਮਾਣ ਆ ਸਰ ਸਾਨੂੰ ਬੱਚੇ 'ਤੇ।
ਹੂੰ ਅੱਛਾ, ਅੱਗੇ ਕੀ ਏਮ ਹੈ ਤੁਹਾਡਾ?
ਹਾਂਜੀ, ਬਹੁਤ ਖੁਸ਼ੀ।
ਮੈਂ ਡਾਕਟਰ ਬਣਨਾ ਆ।
ਡਾਕਟਰ ਬਣਨਾ।
ਹਾਂਜੀ।
ਅੱਛਾ, ਏਅਰ ਫੋਰਸ ਹੀ ਬਣਨਾ?
ਨਹੀਂ।
ਕਿਉਂ, ਦੇਸ਼ ਲਈ ਨਹੀਂ ਆਣਾ?
ਨਹੀਂ, ਡਾਕਟਰ ਬਣ ਕੇ ਵੀ ਅਸੀਂ ਦੇਸ਼ ਲਈ ਬਹੁਤ ਕੁਝ ਕਰ ਸਕਦੇ ਹਾਂ, ਉਹ ਤਾਂ ਤੁਹਾਡੇ 'ਤੇ ਹੁੰਦਾ ਵਾ।
ਹੂੰ ਹੂੰ ਚਲੋ, ਹੋਰ ਲੋ ਹੋਰ ਜਿਹੜੇ ਬੱਚੇ ਪ੍ਰੇਰਿਤ ਹੋਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹੀ ਕਹੂੰਗਾ ਕਿ ਸਾਰਾ ਟੀਚਰਸ ਦੀ ਗੱਲ ਸੁਣੋ ਆਪਣੇ ਅਤੇ ਲਾਈਟ ਲੈ ਕੇ ਪੜ੍ਹਾਈ ਨੂੰ ਪੜ੍ਹੋ ਤਾਂ ਹੋ ਜਾਊਗਾ, ਮਤਲਬ ਕਿ ਰੋਜ਼ ਪੜ੍ਹੋ ਥੋੜ੍ਹਾ ਥੋੜ੍ਹਾ।
ਹੂੰ ਹੂੰ
ਹਾਂਜੀ।
ਹੂੰ ਹਾਂ, ਕੀ ਨਾਮ ਸੀ ਤੁਹਾਡਾ?
ਦਿਵਜੋਤ ਸਿੰਘ।
ਹਾਂ, ਇਹ ਛਾਤਰ ਦਾ ਬੱਚਾ ਵਾ, ਪਲੱਸ ਟੂ ਦਾ ਬੱਚਾ ਵਾ ਦਿਵਜੋਤ ਸਿੰਘ, ਜਿਨ੍ਹਾਂ ਨੇ ਡਿਸਟ੍ਰਿਕਟ ਦੇ ਵਿੱਚ ਸੈਕਿੰਡ ਆਏ ਨੇ ਤੇ ਪੰਜਾਬ ਦੇ ਵਿੱਚ ਅੱਠਵੀਂ ਪੋਜੀਸ਼ਨ ਤੇ ਆਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਅਲੱਗ ਅਲੱਗ ਪੇਰੈਂਟਸ ਜਿਹੜੇ ਆਏ ਹੋਏ ਨੇ, ਅਲੱਗ ਅਲੱਗ ਕਕਸ਼ਾ ਦੇ ਵਿਦਿਆਰਥੀ ਇੱਥੇ ਪਹੁੰਚੇ ਹੋਏ ਨੇ। ਹੋਰ ਵੀ ਵਿਦਿਆਰਥੀ ਨਾਲ ਗੱਲਬਾਤ ਕਰਾਂਗੇ। ਅ, ਕੀ ਨਾਮ ਹੈ ਤੁਹਾਡਾ?
Mehak Shah.
ਅ, ਕਿਹੜੀ ਕਲਾਸ 'ਚੋਂ?
Plus two commerce.
Commerce. ਕਿੰਨੇ ਪਰਸੈਂਟੇਜ ਆਏ ਤੁਹਾਡੇ?
Ninety eight percent.
ਅਠਾਨਵੇਂ percent. District ਵਿੱਚ ਕਿਹੜੇ first?
Tenth position
tenth position 'ਚ ਆਏ।
Punjab,
all over Punjab.
All over Punjab ਦੇ ਵਿੱਚ।
ਹਾਂਜੀ।
ਕੀ ਕਹਿਣਾ ਚਾਹੋਗੇ, ਅੱਜ ਏਡੇ ਵੱਡਾ ਮੁਕਾਮ ਤੁਸੀਂ ਹਾਸਲ ਕੀਤਾ?
ਬਸ ਸਭ ਪੇਰੈਂਟਸ ਦੇ ਕਰਕੇ ਹੈ, ਸਕੂਲ ਨੇ ਬਹੁਤ ਹੈਲਪ ਕੀਤੀ ਸਾਡੀ, ਬਸ ਉਹਨਾਂ ਕਾਰਨ ਹੀ ਹੋ ਪਾਇਆ।
ਹੂੰ ਹੂੰ ਅੱਛਾ, ਕਿੱਥੇ ਦੇ ਰਹਿਣ ਵਾਲੇ ਤੁਸੀਂ?
Ludhiana.
Ludhiana
near C M C hospital.
ਹਾਂਜੀ।
ਸੀ ਐਮ ਸੀ ਹਸਪੀਟਲ ਕੋਲ, ਠੀਕ ਹੈ। ਤੇ ਅ, ਕੋਈ ਫੋਕਸ ਵਗੈਰਾ ਲਵੇ ਜਾਂ ਕਿਸੇ ਕੁਛ ਡਿਸਟਰਬ ਵਗੈਰਾ ਕਿਤੇ ਕੋਈ, ਜਾਂ ਪੇਪਰ ਨਹੀਂ ਹੋ ਪਾਏਗਾ ਜਾਂ ਕੁਛ ਇੱਦਾਂ ਦਾ?
ਨਹੀਂ ਨਹੀਂ।
ਉਹ ਇੱਕ ਡਰ ਤਾਂ ਹੁੰਦਾ ਸਾਰਿਆਂ ਵਿੱਚ ਕਿ ਔਖਾ ਆਏਗਾ ਪੇਪਰ, ਕਿੱਦਾਂ ਦਾ ਰਹੇਗਾ, ਪਰ ਸਕੂਲ ਵਾਲਿਆਂ ਨੇ ਵਧੀਆ ਪੜ੍ਹਾਇਆ, ਘਰਦਿਆਂ ਦੇ ਕਾਰਨ ਹੋ ਗਿਆ ਸਰ, ਰੱਬ ਦੀ ਮਿਹਰ ਕਾਰਨ।
ਹੂੰ ਹੂੰ ਰੱਬ ਦੀ ਮਿਹਰ ਕਰਕੇ, ਠੀਕ ਹੈ।
ਹਾਂਜੀ।
ਅੱਗੇ ਕੀ ਏਮ ਹੈ ਤੁਹਾਡਾ?
ਸੀ ਏ।
ਸੀ ਏ ਬਣਨਾ, ਠੀਕ ਹੈ।
ਹਾਂਜੀ ਸਰ।
ਸਰ, ਤੁਸੀਂ ਫਾਦਰ ਹੋ ਇਹਨਾਂ ਦੇ? ਕੀ ਨਾਮ ਹੈ ਤੁਹਾਡਾ?
ਹਾਂਜੀ ਹਾਂਜੀ, ਮੈਂ ਜਗਦੀਸ਼ ਚੰਦਰ ਜੀ।
ਅ, ਜਗਜੀਤ ਜੀ, ਕਿਸ ਤਰ੍ਹਾਂ ਦਾ ਦੇਖਦੇ ਹੋ, ਕਿਉਂਕਿ ਇੱਕ ਮਾਂ ਪਿਓ ਨੂੰ ਪਤਾ ਹੁੰਦਾ ਕਿ ਬੱਚਾ ਕਿਸ ਤਰ੍ਹਾਂ ਅੱਗੇ ਜਾ ਰਿਹਾ ਵਾ, ਕਿਸ ਤਰ੍ਹਾਂ ਅ, ਮੁਕਾਮ ਤੇ ਪਹੁੰਚਿਆ ਵਾ, ਕਿਸ ਤਰ੍ਹਾਂ ਦੇਖਦੇ ਹੋ ਅੱਜ?
ਬਹੁਤ ਖੁਸ਼ੀ ਹੋਈ ਜੀ, ਜਿੱਦਾਂ ਇਹ ਬੱਚੇ ਨੇ ਮਿਹਨਤ ਕੀਤੀ, ਉਹਦੀ ਰੰਗ ਲਾਈ ਹੈ, ਬਸ ਇਸ ਗੱਲ ਦੀ ਬਹੁਤ ਬਹੁਤ ਖੁਸ਼ੀ।
ਅੱਛਾ, ਕਿਤੇ ਮਾਪਿਆਂ ਨੂੰ ਵੀ ਟੈਨਸ਼ਨ ਹੁੰਦੀ ਹੈ ਕਿ ਬੱਚਾ ਫਸਟ ਆਏਗਾ, ਸੈਕਿੰਡ ਆਏਗਾ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਕਾਫੀ ਹਾਈ ਲੈਵਲ ਦੇ ਹੋ ਗਏ ਹੋਏ ਆ।
ਹਾਂਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ। ਮਤਲਬ ਫਿਕਰ ਤਾਂ ਹੁੰਦੀ ਹੀ ਹੈ, ਫਿਰ ਹੀ ਬੱਚੇ ਨੇ ਜਿੰਨੀ ਮਿਹਨਤ ਕੀਤੀ, ਉਸ ਹਿਸਾਬ ਨਾਲ ਉਹਦਾ ਰਿਜ਼ਲਟ ਮਿਲ ਗਿਆ ਬਸ ਉਹਨੂੰ।
ਹੂੰ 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 ਅੱਛਾ, ਅੱਜ ਮੂੰਹ ਮਿੱਠਾ ਕਰਾਉਣ ਆਏ ਸਾਰਿਆਂ ਦਾ?
ਹਾਂਜੀ ਹਾਂਜੀ, ਲੋ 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 ਲੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਨਹੀਂ, ਤੁਸੀਂ ਲਓ ਪਹਿਲੇ ਲਓ, ਅਸੀਂ ਲੈ ਲਾਂਗੇ, ਕੋਈ ਗੱਲ ਨਹੀਂ। ਅ, ਹੋਰ ਕੀ ਲੋਕਾਂ ਨੂੰ ਪ੍ਰੇਰਿਤ ਕਰਨਾ ਚਾਹੋਗੇ ਤੇ ਆਉਣ ਵਾਲੇ ਪੀੜ੍ਹੀ ਦੇ ਵਿੱਚ ਬੱਚਿਆਂ ਨੂੰ ਕੀ ਪ੍ਰੇਰਿਤ ਕਰਨਾ ਚਾਹੋਗੇ? ਕਿਉਂਕਿ ਕਾਫੀ ਲੋਕ ਜਿਹੜੇ ਕਿ ਸੁਸਾਈਡ ਦੇ ਵਿੱਚ ਮਗਰ ਪੈ ਜਾਂਦੇ ਨੇ, ਕਿਉਂਕਿ ਦਿਮਾਗ ਜਿਹੜਾ ਇੱਦਾਂ ਇਹੋ ਜਿਹਾ ਬਣ ਜਾਂਦਾ ਪ੍ਰੈਜ਼ੈਂਟ ਦੇ ਵਿੱਚ ਕਿ ਮੈਂ ਫਸਟ ਨਹੀਂ ਆਇਆ, ਮੈਂ ਸੈਕਿੰਡ ਆਇਆ, ਫੋਰਥ ਆਇਆ, ਥਰਡ ਆਇਆ, ਇਹੋ ਜਿਹਾ ਬਣ ਜਾਂਦਾ ਪ੍ਰੇਰਿਤ। ਕੀ ਕਹਿਣਾ ਚਾਹੋਗੇ?
ਨਹੀਂ, ਉਹ ਵਿਚਾਰ ਗਲਤ ਹੈ। ਬੱਚੇ ਨੂੰ ਆਪਣੀ ਪੂਰੀ ਮਿਹਨਤ ਲਗਨ ਨਾਲ ਸਾਰਾ ਪ- ਪੜ੍ਹਨਾ ਚਾਹੀਦਾ ਵਾ।
ਹੂੰ ਅੱਛਾ, ਤੁਸੀਂ ਕਲਾਸ ਦੇ ਵਿੱਚ, ਅਸੀਂ ਥੋੜ੍ਹੀ ਗੱਲਬਾਤ ਕਰਨਾ ਜਾਣ ਲਈਏ, ਕਲਾਸ ਦੇ ਵਿੱਚ ਕਿਹੋ ਜਿਹਾ ਮਾਹੌਲ ਰਹਿੰਦਾ ਸੀਗਾ?
ਸਰ, ਪੜ੍ਹਾਈ ਵਾਲਾ ਮਾਹੌਲ ਸੀ ਪੂਰਾ। ਆਰ ਐਸ ਜਿਵੇਂ ਸਭ ਨੂੰ ਹੀ ਪਤਾ ਬਹੁਤ ਵਧੀਆ ਸਕੂਲ ਹੈ, ਤਾਂ ਉਸ ਹਿਸਾਬ ਨਾਲ ਪੜ੍ਹਾਈ ਹੁੰਦੀ ਸੀ।
ਹੂੰ ਹੂੰ ਹੂੰ
ਟੀਚਰਸ ਨੇ ਬਹੁਤ ਹੈਲਪ ਕੀਤੀ, ਬਹੁਤ ਅੱਛੇ ਨਾਲ ਸਾਨੂੰ ਗਾਈਡ ਕੀਤਾ, ਤਾਂ ਬਸ।
ਹੂੰ ਅੱਛਾ, ਪੰਜਾਬ ਬੋਰਡ ਦੇ ਵਿੱਚ ਇਹਦੇ ਜਦੋਂ ਐਗਜ਼ਾਮ ਤੁਸੀਂ ਦੇਣ ਗਏ ਸੀਗੇ, ਉਦੋਂ ਐਗਜ਼ਾਮ ਦੇ ਵਿੱਚ ਕੋਈ ਇਹੋ ਜਿਹਾ ਤਾਂ ਨਹੀਂ ਆਇਆ ਕਿ ਹਾਂ ਵੀ ਯਾਰ ਇਹ ਮੈਨੂੰ ਆਉਂਦਾ ਨੀਗਾ, ਇਹ ਮੈਨੂੰ ਆਉਂਦਾ ਨੀਗਾ, ਇਹ ਮੈਂ ਕਿੱਦਾਂ ਪਾਸ ਕਰਾਂਗੀ? ਅੱਛਾ, ਐਗਜ਼ਾਮ ਦੇ ਵਿੱਚ ਕਿੱਦਾਂ ਆਪਾਂ ਪ੍ਰੀਖਿਆ ਪਾਸ ਕਰੀਏ?
ਪੂਰਾ ਫੋਕਸ ਹੋਣਾ ਚਾਹੀਦਾ ਪਹਿਲਾਂ ਤਾਂ, ਇਹ ਨਹੀਂ ਕਿ ਸਿਰਫ ਪੜ੍ਹਦੇ ਰਹੀਏ, ਨਾਲ ਨਾਲ ਥੋੜ੍ਹਾ ਆਪਣਾ ਰੂਟੀਨ ਸੈੱਟ ਕਰਨਾ ਚਾਹੀਦਾ। ਸਿਰਫ ਪੜ੍ਹਾਈ ਨਾਲ ਨਹੀਂ ਹੋਏਗਾ, ਫੋਕਸ ਰਹਿਣਾ ਬਹੁਤ ਜ਼ਰੂਰੀ ਹੈ ਅਤੇ ਹੈਲਥ 'ਤੇ ਵੀ ਬਹੁਤ ਫੋਕਸ ਕਰਨਾ ਚਾਹੀਦਾ, ਇਕੱਲਾ ਸਟੱਡੀਜ਼ ਨਹੀਂ ਫਿਰ ਇਸ ਕਰਕੇ ਬਸ ਉਹਦੇ ਨਾਲ।
ਹੂੰ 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 ਤੁਹਾਡਾ ਲਾਈਫ ਸਟਾਈਲ ਕਿੱਦਾਂ ਰਿਹਾ?
ਬਸ ਨਾਲ ਨਾਲ ਹੈਲਪ ਕਰੀ ਦੀ ਘਰਦਿਆਂ ਦੀ, ਪੂਜਾ ਪਾਠ ਨਾਲ ਪੜ੍ਹਾਈ ਕੀਤੀ ਬਸ।
ਹੂੰ ਹੂੰ ਆਲ ਓਵਰ ਥਿੰਕ ਕਰਦੇ ਰਹੇ, ਠੀਕ ਹੈ।
ਹਾਂਜੀ ਹਾਂਜੀ।
ਮਦਰ ਆਏ ਤੁਹਾਡੇ?
ਹਾਂਜੀ ਸਰ, ਮਦਰ।
ਅੱਛਾ, ਕੀ ਨਾਮ ਹੈ?
अनामिका शाह।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬੱਚੀ ਨੇ ਬੜੀ ਵੱਡੀ ਮੁਕਾਮ ਹਾਸਿਲ ਕੀਤੀ?
बहुत अच्छी, बहुत खुशी है कि मेहनत रंग लाई, बच्चा सारी मेहनत करे और फर्स्ट ऐसे ही पोजीशन पे आए तो खुशी तो होती ही है, पर मेहनत रंग लाई, बस और कुछ नहीं गई।
ਹੂੰ ਹੂੰ ਚਲੋ ਠੀਕ ਹੈ। ਇਹ ਵਿਦਿਆਰਥੀ ਸੀਗੇ ਜੋ ਕਿ ਅੱਜ ਅਠਾਨਵੇਂ ਪਰਸੈਂਟ ਦੇ ਨਾਲ ਹਾਸਿਲ ਕੀਤਾ ਵਾ। ਅ, ਕੀ ਨਾਮ ਹੈ ਤੁਹਾਡਾ?
Janvi,
Janvi ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
New Gobind Nagar.
New Gobind Nagar, ਠੀਕ ਹੈ। ਤੇ ਅ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਮੁਕਾਮ ਹਾਸਿਲ ਕੀਤਾ ਐਡਾ ਵੱਡਾ?
I am very happy. I want to thank my teachers, my parents.
ਹੂੰ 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 ਤੇ ਹੋਰ ਕੀ ਕਹਿਣਾ ਚਾਹੋਗੇ ਕਿ ਅ, ਕਿੰਨੇ ਨੰਬਰ ਆਏ ਤੁਹਾਡੇ ਕਲਾਸ ਚੋਂ?
Ninety seven point six commerce stream.
ਅੱਛਾ ਜੀ, ਠੀਕ ਹੈ। ਤੇ ਉਹ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਸੀ, ਟੀਚਰ ਕਿਸ ਤਰ੍ਹਾਂ ਸਿਖਾਉਂਦੇ ਰਹਿੰਦੇ ਸੀ? ਹੈਲੋ
सारे टीचर्स बहुत हार्ड वर्किंग है, उन्होंने बहुत एफर्ट से हमें पढ़ाया है, ग्रुप्स भी लगाए हैं
ਜੀ ਮੈਮ। ਜੀ ਜੀ। ਅੱਛਾ, ਇੱਕ ਮਿੰਟ ਮੈਮ। ਅੱਛਾ, ਉਹ ਹੋਰ ਕੀ ਕਹਿਣਾ ਚਾਹੋਗੇ, ਪ੍ਰੇਰਿਤ ਕੀ ਕਰਨਾ ਚਾਹੋਗੇ ਬੱਚਿਆਂ ਨੂੰ? ਜੀ ਮੈਮ।
कि सभी अगर हार्ड वर्क करेंगे तो उन्हें ज़रूर सक्सेस मिलेगी और बाकी बाय गॉड्स ग्रेस कि भाई सारा पॉसिबल हो पाता।
ਹੂੰ ਅੱਛਾ। ਹੂੰ ਕਈ ਇੱਦਾਂ ਡਰ ਤਾਂ ਨਹੀਂ ਰਹਿੰਦਾ ਸੀ ਜਦੋਂ ਐਗਜ਼ਾਮ ਦੇਣ ਗਏ ਸੀਗੇ?
डर तो होता है पर बाद, हाँ जी।
ਹੂੰ ਡਰ ਹੁੰਦਾ ਹੈ। ਮਤਲਬ ਮ- ਬਣ ਗਈ ਗੱਲ।
हाँ जी।
ਡਿਸਟ੍ਰਿਕਟ ਦੇ ਵਿੱਚ ਕਿੰਨੇ ਨੰਬਰ ਤੇ ਆਏ ਹੋ?
मैं भी टेंथ और इलेवेंथ।
ਅੱਛਾ, ਕਿਹੜੀ ਕਲਾਸ ਸੀ?
Plus two.
Plus two. ਕਿਸ ਤਰ੍ਹਾਂ ਦੇਖਦੇ ਹੋ ਅੱਜ ਬੱਚੇ ਨੇ ਬੜੀ ਵੱਡੀ ਮੁਕਾਮ ਹਾਸਲ ਕੀਤੀ, ਜਿੱਤ ਪ੍ਰਾਪਤ ਕੀਤੀ ਹੈ ਇੱਕ, ਕਿਉਂਕਿ ਕਕਸ਼ਾ ਜਿਹੜੀ ਕੀ ਹੈ ਇੱਕ ਪਲੱਸ ਟੂ ਤੋਂ ਬਾਅਦ ਹੀ ਕੈਰੀਅਰ ਬਣਦਾ ਬੱਚੇ ਦਾ।
ਕੈਰੀਅਰ ਵੇਖੋ, ਸਟਰਗਲ ਤਾਂ ਬੱਚੇ ਦੀ ਹੈਗੀ ਹੈ, ਬਾਕੀ ਟੀਚਰਾਂ ਦਾ ਤਾਂ ਸਾਥ ਹੁੰਦਾ ਹੈਗਾ।
ਹੂੰ
ਬਾਕੀ ਇਹ ਹੈ ਕਿ ਜਿਵੇਂ ਬੱਚਾ ਅੱਗੇ ਮਿਹਨਤ ਕਰਦਾ ਰਹੂਗਾ, ਆਪਣੀ ਸਫਲਤਾ ਪ੍ਰਾਪਤ ਕਰਦਾ ਰਹੂਗਾ।
ਹੂੰ ਹੂੰ ਕੀ ਕਹਿਣਾ ਚਾਹੋਗੇ?
इस स्कूल की ये क्वालिटी कि बिना कोचिंग, बिना कोचिंग के।
ਵੀ ਨਹੀਂ ਕੌਣ ट्यूशन वगैरह में कोई दिक्कत?
नहीं, ट्यूशन रखी नहीं, कोचिंग ली नहीं, इसने ली नहीं है, इसने बचपन से ही नहीं ली।
ली नहीं। अच्छा, बचपन से नहीं।
हाँ,
क्या बात, ਅੱਜ ਕਿਤਨੀ ਖੁਸ਼ੀ ਆ?
बहुत खुशी।
ਤਾਂ ਬਿਲਕੁਲ ਕਿਤੇ ਨਾ ਕਿਤੇ ਬੱਚਾ ਅਤੇ ਮਾਪਿਆਂ ਦੇ ਵਿੱਚ ਖੁਸ਼ੀ ਜਿਹੜੀ ਕੀ ਹੈ ਅ, ਜ਼ਾਹਿਰ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਅੱਜ ਅ, ਪੰਜਾਬ ਦੇ ਸ- ਪੰਜਾਬ ਸਿੱਖਿਆ ਬੋਰਡ ਦੇ ਅੱਜ ਨਤੀਜੇ ਸਾਹਮਣੇ ਆਏ ਤੇ ਅ, ਦੋ ਜਿਹੜੇ ਬੱਚਿਆਂ ਦੇ ਨਾਲ ਗੱਲਬਾਤ ਸੁਣਾਈ, ਟੌਪ ਕੀਤਾ ਨੇ ਬੱਚਿਆਂ ਨੇ ਪੰਜਾਬ ਦੇ ਵਿੱਚ ਤੇ Ludhiana ਦੇ ਵਿੱਚ। ਅ, ਕਈ ਸੈਕਿੰਡ ਤੇ ਆਏ, ਕਈ ਥਰਡ ਤੇ ਆਏ, ਕਈ ਫਸਟ ਤੇ ਆਏ ਆ। ਜਿਹੜਾ ਫਸਟ ਵਾਲਾ ਬੱਚਾ ਸੀ ਉਹ ਅਜੇ ਤੱਕ ਇੱਥੇ ਨਹੀਂ ਆਏ ਹੈ, ਕਈ ਟੈਂਥ ਪੋਜੀਸ਼ਨ ਦੇ ਵਿੱਚ ਵੀ ਆਏ ਨੇ।
ਪੰਜਾਬ ਦੇ ਟੈਂਥ ਪੋਜੀਸ਼ਨ 'ਚ ਹੈ, ਟੈਂਥ।
ਹੁਣ ਅ, ਇਹ ਖੁਸ਼ੀ ਜਿਹੜੀ ਕੀ ਹੈ ਮਾਪੇ ਵੱਲੋਂ ਵੰਡੀ ਜਾ ਰਹੀ ਹੈ। ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਰਿਪੋਰਟ। ਧੰਨਵਾਦ।